ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਸੁਖਵਿੰਦਰ ਸਿੰਘ, ਬਾਦਸ਼ਾਹਪੁਰ ਜਲੰਧਰ ਤੋਂ, CPRI ਤੋਂ। ਦੋਸਤੋ, ਹੁਣ ਜਦੋਂ ਆਲੂ ਦੀ ਫਸਲ ਦੇ ਵਿੱਚ ਪੌਦੇ ਬਾਹਰ ਮਿੱਟੀ ਚੋਂ ਨਿਕਲੇ ਤੇ ਜਦੋਂ ਤੁਸੀਂ ਖੇਤ ਗਏ ਨਾ, ਉਦੋਂ ਪਤਾ ਲੱਗੂਗਾ ਕਿ ਜਿਹੜਾ ਤੁਹਾਡਾ ਬੀਜ ਸੀਗਾ ਉਹ ਵਾਇਰਸ ਵਾਲਾ ਸੀ ਜਾਂ ਬਿਨਾਂ ਵਾਇਰਸ ਤੋਂ ਚੰਗਾ ਬੀਜ ਸੀਗਾ। ਜਿਹੜੇ ਵਾਇਰਸ ਵਾਲੀ ਫਸਲ ਹੋਊਗੀ, ਮਤਲਬ ਮਾੜਾ ਬੀਜ ਹੋਊਗਾ, ਉਹਦੇ ਜਿਹੜੇ ਪੱਤੇ ਆ ਉਹ ਸਾਈਜ਼ ਵਿੱਚ ਛੋਟੇ ਤੇ ਚੁਰੜ ਮੁਰੜ ਜਿਹੇ ਹੋਏ ਹੋਏ, ਤੇ ਨਾਲ ਦੀ ਨਾਲ ਜੇ ਕਿਤੇ ਸੂਰਜ ਦੀ ਰੋਸ਼ਨੀ ਵਿੱਚ ਦੇਖੋ ਤੇ ਐਂ ਲੱਗੂ ਜਿਵੇਂ ਵਿੱਚ ਦੀ ਦੁੱਧ ਫਟਿਆ ਹੁੰਦਾ, ਉਹਦੇ ਵਿੱਚ ਛਿੱਦੀਆਂ ਛਿੱਦੀਆਂ ਜਿਹੀਆਂ ਬਣੀਆਂ ਹੋਈਆਂ, ਤੇ ਤੁਹਾਡੀ ਫਸਲ ਦੇ ਉੱਤੇ ਬੇਰੌਣਕੀ ਜਿਹੀ ਹੋਣੀ ਆ, ਫਸਲ ਖੁਸ਼ ਨਹੀਂ ਹੋਣੀ। ਔਰ ਇਹਦੀ ਪੈਦਾਵਾਰ ਦੇ ਵਿੱਚ ਸਾਈਜ਼ ਛੋਟਾ ਪੈਦਾਵਾਰ ਦਾ, ਟੋਟਲ ਪੈਦਾਵਾਰ ਘੱਟ, ਤੇ ਉਹ ਪੈਦਾਵਾਰ ਉਹ ਹੋਣੀ ਹੈ ਜਿਹਨੇ ਅਗਲੇ ਸਾਲ ਫੇਰ ਜਾ ਕੇ ਤੁਹਾਨੂੰ ਤੰਗ ਕਰਨਾ। ਦੂਜੇ ਪਾਸੇ ਜਿਨ੍ਹਾਂ ਕੋਲ ਬੀਜ ਚੰਗਾ ਆ, G2, G3 ਜਾਂ ਕੋਈ F1, F2 ਜਾਂ ਕੋਈ ਸਰਟੀਫਾਈਡ, ਸ਼ਰਤ ਇਹ ਆ ਕਿ ਉਹ ਚੰਗੇ ਥਾਂ ਤੋਂ ਆਇਆ ਹੋਵੇ, ਕਿਤੇ ਨਾਂ ਦਾ ਹੀ ਨਾ ਹੋ, G2, G3 ਹੋਵੇ, ਤੇ ਜਿਨ੍ਹਾਂ ਨੇ ਪੈਸੇ ਖਰਚੇ ਹੋਣਗੇ ਬੀਜ ਦੇ ਉੱਤੇ, ਉਹਨਾਂ ਦੀ ਫਸਲ ਦੀ ਜਿਹੜੀ ਰੌਣਕ ਹੀ ਹੋਰ ਹੋਣੀ ਆ। ਪੱਤੇ ਖੁੱਲ੍ਹੇ ਹੋਏ ਹੋਏ, ਐਨ ਮੁਲਾਇਮ ਤੇ ਪੂਰੀ ਤਰ੍ਹਾਂ ਚਮਕਦੇ, ਕੋਈ ਵਲ ਵਿੰਗ ਨਹੀਂ ਹੋਣਾ, ਕੋਈ ਪੱਤੇ ਟੇਢੇ ਮੇਢੇ ਨਹੀਂ ਹੋਣੇ, ਤੇ ਫਸਲ ਨੇ ਆਪਣੇ ਮੂੰਹੋਂ ਬੋਲਣਾ, ਫਸਲ ਦੇ ਉੱਤੇ ਰੌਣਕ ਹੀ ਹੋਰ ਹੋਣੀ ਆ। ਪੈਦਾਵਾਰ ਵੱਧ ਹੋਣੀ ਹੈ, ਦਿਨ ਉਹਨੇ ਘੱਟ ਲੈਣੇ ਹੈਗੇ ਆ। ਤੇ ਅਗਲੇ ਸਾਲ ਅਗਰ ਇਹਦਾ ਬੀਜ ਰੱਖ ਕੇ ਤੁਸੀਂ ਫੇਰ ਬੀਜੋਗੇ, ਬੀਜ ਰੱਖਣ ਦਾ ਮਤਲਬ ਇਹ ਹੈਗਾ ਜਦੋਂ ਤੁਸੀਂ ਪੱਤੇ ਕੱਟ ਦੋਗੇ, ਦਸੰਬਰ ਦੇ ਐਂਡ ਤੇ ਪੱਤੇ ਕੱਟ ਦੋਗੇ ਜਾਂ ਹੱਦ 5 ਕੁ ਜਨਵਰੀ ਤੱਕ ਚਲੇ ਜਾਓਗੇ। ਮਤਲਬ ਕਹਿਣ ਦਾ ਕਿ ਜੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਬੀਜ ਦੇ ਤੌਰ ਤੇ ਸੰਭਾਲਿਆ ਤਾਂ ਅਗਲੇ ਸਾਲ ਜਿਹੜਾ ਇਹਦਾ ਬੀਜ ਪੈਦਾ ਹੋਊਗਾ ਉਹ ਫਿਰ ਰੌਣਕਾਂ ਲਗਾ ਦੂਗਾ ਤੇ ਤੁਸੀਂ ਮੌਜ ਕਰੋਗੇ। ਚੰਗੇ ਬੀਜ ਵਾਲੀ ਵਾਇਰਸ ਰਹਿਤ ਫਸਲ ਦਾ ਫਾਇਦਾ ਕੀ ਹੈ ਕਿ ਜੇਬਾਂ ਭਰ ਜਾਣਗੀਆਂ, ਪੈਸੇ ਚੰਗੇ ਕਮਾਓਗੇ, ਲੋਕ ਤੁਹਾਡੇ ਕੋਲੋਂ ਬੀਜ ਮੰਗਣ ਆਉਣਗੇ ਤੇ ਤੁਹਾਡੀ ਰੂਹ ਹੋ ਜੂਗੀ ਖੁਸ਼। ਤੇ ਇਸ ਕਰਕੇ ਵੀਰੋ, ਜੇ ਇਸ ਵਾਰ ਇੰਤਜ਼ਾਮ ਨਹੀਂ ਹੋਇਆ ਸੀ ਤੇ ਅਗਲੇ ਸਾਲ ਵਾਸਤੇ ਚੰਗੇ ਬੀਜ ਦਾ ਇੰਤਜ਼ਾਮ ਹੁਣ ਤੋਂ ਹੀ ਕਰਕੇ ਰੱਖੋ ਤਾਂ ਕਿ ਤੁਹਾਡੀ ਸੋਨੇ ਵਰਗੀ ਫਸਲ ਹੋਵੇ। ਬੀਜ ਦਾ ਫਸਲ ਟੋਟਲੀ ਫਸਲ ਜਿਹੜਾ ਬੀਜ ਦਾ ਜਿਹੜਾ ਕੁਆਲਿਟੀ ਆਫ ਫਸਲ ਦੀ ਰੌਣਕ ਹੀ ਬਦਲ ਦਿੰਦਾ, ਜੇਬਾਂ ਭਰ ਜਾਂਦੀਆਂ।